ਮਤਲਬ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਬਲਿਕ ਨੇ ਜਿਨ੍ਹਾਂ ਨੂੰ ਵੋਟਾਂ પાਕੇ ਚੁਣਿਆ ਉਹਨਾਂ ਨੁਮਾਇੰਦਿਆਂ ਨੂੰ ਜਮੂਰੇ ਦੱਸਦਾ ਕਦੇ ਮਟੀਰੀਅਲ ਦੱਸਦਾ ਮੈਂ ਬੜੀ ਹੈਰਾਨ ਹੋਇਆ ਤੇ ਜਦੋਂ ਮੈਂ ਇਹ ਵੀਡੀਓ ਸੁਣੀ ਇਸ ਤੋਂ 1 ਘੰਟੇ ਬਾਅਦ ਜਾ ਕੇ ਮੈਂ ਈਸਲੂ ਜਾਂ ਸਪੀਚ ਦੇ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਂਗਰਸ ਦੇ ਟੋਟਰੂ ਹੋ ਫਿਰ ਬੜੀ ਤਕਲੀਫ ਮੰਨੀ ਜबान ਆਪਣੀ ਸਹੀ ਰੱਖੋ ਅੱਜ ਤੱਕ ਤੁਹਾਨੂੰ ਕੋਈ ਟੱਕਰਿਆ ਨਹੀਂ ਸੀ ਅੱਗੋ ਹੁਣ ਤੁਹਾਨੂੰ ਮਾਦੇ ਪੁੱਤ ਟੱਕਰੇ ਨੇ ਅੱਗੋਂ ਕਾਰਨ ਕੀ ਸੀ ਹੁਣ ਤੱਕ ਤਾਂ ਤੁਹਾਡੇ ਅੱਗੇ ਕੋਈ ਬੋਲਿਆ ਨਹੀਂ ਔਰ ਇੱਕ ਅਕਾਲੀ ਵੀ ਆ ਕੇ ਚਲੇ ਗਏ ਤੁਹਾਡੇ ਅੱਗੇ ਨਹੀਂ ਸੀ ਬੋਲਦੇ ਔਰੇ ਭਾਜਪਾ ਨੂੰ ਤੁਸੀਂ ਕੁਝ ਨਹੀਂ ਸੀ ਸਮਝਦੇ ਉਹਨਾਂ ਦੇ ਲੀਡਰ ਕੋਈ ਬੋਲੇ ਨਹੀਂ ਤੁਹਾਡੇ ਜਹੀ ਜੀ ਭਾਜੀ ਪਾਉਂਗੇ ਪਾ ਲਓ ਜਹੀ ਜੀ ਪਾਉਂਗੇ ਜਹੀ ਜੀ ਭਾਜੀ ਪਾਉਂਗੇ ਸਵਾਇਆ ਕਰਕੇ ਮੋੜਾਂਗੇ ਔਰ ਕਾਂਗਰਸ ਪਾਰਟੀ ਨੇ ਉਥੇ ਇੱਕ ਰੈਲੀ ਕੀਤੀ ਸੀ ਜਿਹਦੇ ਵਿੱਚ ਰੈਲੀ ਦੇ ਵਿੱਚ ਕਾਂਗਰਸ ਦੇ ਬڑے ਨਾਮਵਰ ਵરિਸ਼ਟ ਸਾਰੇ ਨੇਤਾ ਉੱਥੇ ਪਹੁੰਚੇ ਹੋਏ ਸੀ ਔਰ ਉੱਥੇ ਇਹਨਾਂ ਦੇ ਸਭ ਤੋਂ ਵੱਡੇ ਲੀਡਰ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਿਨ੍ਹਾਂ ਦੀ ਜਿਹੜੇ ਕਹਿੰਦੇ ਵੀ ਮੈਨੂੰ ਇੰਨੇ ਦਹਾਕੇ ਹੋ ਗਏ ਸਿਆਸਤ ਦੇ ਵਿੱਚ ਔਰ ਜਿਹੜੇ ਕਿ ਹੁਣ ਆਲਮੋਸਟ ਆਲਮੋਸਟ ਜਿਨ੍ਹਾਂ ਦੀ ਸਿਆਸਤ ਹੈ ਜਿਹੜਾ ਉਹਦਾ ਸਮਾਜ ਜਾਨੀ ਕਿ ਓਵਰਹੋਮ ਨੂੰ ਆ ਚੁੱਕਿਆ ਹੈ ਉਹਨਾਂ ਨੇ ਜਣੀ ਕਿ ਉੱਥੇ ਇੱਕ ਐਡੀ ਗਲਤ ਗੱਲ ਕਹੀ ਤੇ ਉਸ ਗਲਤ ਗੱਲ ਦੇ ਨਤੀਜੇ ਵਿੱਚੋਂ ਜਦੋਂ ਫਿਰ ਮੈਂ ਬੋਲਿਆ ਫਿਰ ਇਹਨਾਂ ਨੇ ਤਕਲੀਫ ਬੜੀ ਮੰਨੀ ਪਹਿਲਾਂ ਸੁਣ ਲਓ ਇਹਨਾਂ ਨੇ ਕੀ ਕਿਹਾ ਸੁਣੋ ਇਹਨੇ ਲਿਆ ਕਿ ਤੇ ਬੰਦੇ ਵੇਖੀ ਤੇਰੇ ਮੱਲੇ ਕੀ ਹੈ ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ ਉਹਦਾ ਵੀ ਪ੍ਰਬੰਧ ਕਰਕੇ ਨਹੀਂ ਜਿਦ ਦਿਨ ਸਾਡੀ ਵਾਰ ਹੀ ਆ ਗਈ ਭਗਵੰਤ ਮਾਨ ਨੇ ਕਦੀ ਅਸੈਸਮੈਂਟ ਲਾਈਏ ਤੇਰਾ ਪੱਜਾ ਕੀ ਹੈ ਆ ਜਿੰਨੇ ਜਮੂਰ ਨੇਗਾ ਕਿ ਤੁਸੀਂ ਇਹ ਦੇਖੋ ਬਈ ਇੱਕ ਲੀਡਰ ਆਫ অপੋਜੀਸ਼ਨ ਮਤਲਬ ਕਿ ਕਿਸ ਹੱਦ ਤੱਕ ਥੱਲੇ ਗਿਰ ਰਹੇ ਆ ਕਿ ਮਤਲਬ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਬਲਿਕ ਨੇ ਜਿਨ੍ਹਾਂ ਨੂੰ ਵੋਟਾਂ પાਕੇ ਚੁਣਿਆ ਉਹਨਾਂ ਨੁਮਾਇੰਦਿਆਂ ਨੂੰ ਜਮੂਰੇ ਦੱਸਦਾ ਕਦੇ ਮਟੀਰੀਅਲ ਦੱਸਦਾ ਮੈਂ ਬੜੀ ਹੈਰਾਨ ਹੋਇਆ ਤੇ ਜਦੋਂ ਮੈਂ ਵੀਡੀਓ ਸੁਣੀ ਇਸ ਤੋਂ 1 ਘੰਟੇ ਬਾਅਦ ਜਾ ਕੇ ਮੈਂ ਈਸਲੂ ਜਾਂ ਸਪੀਚ ਦੇ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਂਗਰਸ ਦੇ ਟੋਟਰੂ ਹੋ ਫਿਰ ਬੜੀ ਤਕਲੀਫ ਮੰਨੀ ਮਤਲਬ ਆਪਣੀਆਂ ਹੱਥਾਂ 'ਚ ਤੇ ਦੂਸਰੇ ਦੀਆਂ ਕੱਚਾ 'ਚ ਐਦਾਂ ਨਹੀਂ ਹੁੰਦਾ ਦੂਸਰੀ ਗੱਲ ਇੱਕ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਇਹ ਜਿਹੜੇ ਖਾਸ ਤੌਰ ਤੇ ਖੰਨੇ ਇਲਾਕੇ ਦੇ ਵਿੱਚ ਜਿਹੜੇ ਜਾਂ ਖੰਨਾ ਸਮਰਾਲਾ ਪੈਲ ਇਹ ਇਲਾਕਿਆਂ ਦੇ ਵਿੱਚ ਜਿਹੜੇ ਕਾਂਗਰਸ ਦੀ ਮਤਲਬ ਕਿ ਜਮਾਤ ਜਾਨੀ ਕਿ ਜਿਹੜੀ ਉਹਦੇ ਸਿਆਸਤ ਕਰਦੀ ਰਹੀ ਹੈ ਨਾ ਇਹਨਾਂ ਨੂੰ ਮੈਂ ਸਪੈਸ਼ਲ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਬੜੇ ਧਿਆਨ ਨਾਲ ਗੱਲ ਸੁਣਿਓ ਤੁਸੀਂ ਆਪਣੇ ਦਾਦੇ ਦਾ ਨਾਮ ਬਥੇਰਾ ਵਰਤ ਲਿਆ ਬਥੇੜਾ ਲੋਕਾਂ ਨੇ ਤੁਹਾਨੂੰ ਤੁਹਾਡੇ ਦਾਦੇ ਨੇ ਨਾਮ ਤੇ ਵੋਟਾਂ ਪਾਤੀਆਂ ਮਾਣ ਸਤਿਕਾਰ ਆਦਰ ਦਿੱਤਾ 10 ਸਾਲ ਤੁਹਾਨੂੰ ਦਿੱਤਾ ਤੁਸੀਂ ਲੁੱਟ ਕੇ ਬੁਰੀ ਤਰ੍ਹਾਂ ਨਖਣਾ ਤੇ ਇਹਦੇ ਆਲੇ ਦੁਆਲੇ ਦੇ ਇਲਾਕੇ ਖਾ ਲੇ ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ ਮੈਂ ਅੱਜ ਵੀ ਉਸੇ ਗੱਲ ਤੇ ਖੜਾ ਹਾਂ ਕਿ ਤੁਹਾਡਾ ਕਪੜਾ ਸਭ ਤੋਂ ਵੱਡਾ ਕਪੜਾ ਸੀ 1-2 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਨਸ਼ਰ ਕਰਾਂਗੇ ਦੱਸਾਂਗੇ ਜ਼बान ਆਪਣੀ ਸਹੀ ਰੱਖੋ ਅੱਜ ਤੱਕ ਤੁਹਾਨੂੰ ਕੋਈ ਟੱਕਰਿਆ ਨਹੀਂ ਸੀ ਅੱਗੋਂ ਹੁਣ ਤੁਹਾਨੂੰ ਮਾਤ ਦੇ ਪੁੱਤ ਟੱਕਰੇ ਨੇ ਅੱਗੋਂ ਕਾਰਨ ਕੀ ਸੀ ਹੁਣ ਤੱਕ ਤਾਂ ਤੁਹਾਡੇ ਅੱਗੇ ਕੋਈ ਬੋਲਿਆ ਨਹੀਂ ਔਰ ਇੱਕ ਅਕਾਲੀ ਵੀ ਆ ਕੇ ਚਲੇਗੇ ਤੁਹਾਡੇ ਅੱਗੇ ਨਹੀਂ ਸੀ ਬੋਲਦੇ ਔਰੇ ਭਾਜਪਾ ਨੂੰ ਤੁਸੀਂ ਕੁਝ ਨਹੀਂ ਸੀ ਸਮਝਦੇ ਉਹਨਾਂ ਦੇ ਲੀਡਰ ਕੋਈ ਬੋਲੇ ਨਹੀਂ ਤੁਹਾਡੇ ਇਹ ਤਾਂ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਜਿੱਤੀ ਤੇ ਆਮ ਆਦਮੀ ਪਾਰਟੀ ਉਹ ਉਥੋਂ ਕੁਦਰਤ ਐਸੀ ਹੋਈ ਕਿ ਅਸੀਂ ਜਿੱਤ ਗਏ ਔਰ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਟੱਕਰ ਦੇਣ ਵਾਲੇ ਟੱਕਰ ਗਏ ਹੁਣ ਤੁਹਾਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਆਪਣੀ ਜ਼ਬਾਨ ਸਹੀ ਰੱਖੋ ਪਹਿਲਾ ਤੁਸੀਂ ਗਲਤ ਬੋਲੇ ਆ ਤੁਹਾਨੂੰ ਜਵਾਬ ਦਿੱਤਾ ਹੈ ਯਾਦ ਰੱਖਿਓ ਜੇ ਜਹੀ ਜੀ ਬਾਜੀ ਪਾਓਗੇ ਪਾ ਲਓ ਜਹੀ ਜੀ ਪਾਓਗੇ ਜਹੀ ਜੀ ਬਾਜੀ ਪਾਓਗੇ ਸਵਾਇਆ ਕਰਕੇ ਮੋੜਾਂਗੇ